ਕੱਲ੍ਹ ਗਏ ਸੀਗੇ ਕੰਮ ਤੇ। ਬੱਚੇ ਦੀ ਫੀਸ ਭਰਨੀ ਹੈ।
ਛੋਟੀ ਗੁੜੀਆ ਮਾਂ ਨਾਨਕੇ ਪੜ੍ਹਦੀ ਹੈ ਜੀ, ਮੁੰਡਾ ਛੋਟਾ ਹੈ, ਉਹ ਕੰਮ 'ਤੇ ਲੱਗਿਆ ਹੋਇਆ ਜੀ ਉਹ।
ਕੰਮ ਤੇ ਕਿਉਂ ਲਾਤਾ ਸੀ?
ਕੰਮ 'ਤੇ ਜੀ ਪੜ੍ਹਾਉਣ ਨਹੀਂ, ਬੱਚੇ ਪੈਸੇ ਪੂਸੇ ਕਰਨ ਔਖੇ ਸੀ ਜੀ, ਘਰ ਦਾ ਸਰਕਲ ਨਹੀਂ ਸੀ ਚੱਲ ਰਿਹਾ ਜੀ।
ਵੀਰ ਦਵਾਈ ਲੈ ਕੇ ਵਾਪਸ ਆ ਰਿਹਾ ਸੀ, ਐਕਸੀਡੈਂਟ ਹੋ ਗਿਆ। ਪਿਛਲੇ ਚਾਰ ਪੰਜ ਸਾਲ ਇਹ ਮੰਜੇ ਤੇ ਹੀ ਰਿਹਾ, ਲੱਗੋ ਲੱਗ ਪੈਸਾ ਲੱਗਿਆ, ਫੜ ਕੇ ਵੀ ਲਾਏ, ਹਜੇ ਤੱਕ ਨਹੀਂ ਮੋੜੇ ਗਏ। ਇਹ ਵਿਚਾਰਾ ਮਸਾਂ ਮੰਜੇ ਤੋਂ ਉੱਠਿਆ ਅਤੇ ਇਹਦੇ ਹੱਥ ਪੈਰ ਆ ਜਿਹੜੇ ਉਹ ਕੰਮ ਨਹੀਂ ਕਰਦੇ। ਭੈਣ ਦੇ ਬੇਟੀ ਦਾ ਵਿਆਹ ਰਿਸ਼ਤੇਦਾਰਾਂ ਨੇ ਸਾਂਝੇ ਤੌਰ ਤੇ ਕਰ ਦਿੱਤਾ ਸੀ। ਇੱਕ ਮੁੰਡਾ ਉਹ ਪਲੱਸ ਵਨ 'ਚ ਪੜ੍ਹਦਾ ਸੀ, ਪਰ ਘਰ ਦੀ ਹਾਲਤ ਦੇਖ ਕੇ ਉਹ ਕੰਮ ਕਰਨ ਲੱਗ ਗਿਆ। ਇੱਕ ਛੋਟੀ ਬੇਟੀ ਆ, ਉਹਨੂੰ ਨਾਨਕੇ ਪੜ੍ਹਾ ਰਹੇ ਹਨ। ਤੀਹ ਹਜ਼ਾਰ ਰੁਪਈਆ ਬੱਚਿਆਂ ਦੀ ਫੀਸ ਖੜ੍ਹੀ ਹੈ। ਵੀਰ ਹੁਣ ਮੈਂ ਬੱਚਿਆਂ ਦੀ ਸਕੂਲ ਵਾਲੀ ਵੈਨ ਤੇ ਲੱਗਿਆ, ਬੱਚਿਆਂ ਨੂੰ ਉਤਾਰਨ ਤੇ ਚੜ੍ਹਾਉਣ ਤੇ, ਕਿਉਂਕਿ ਮੇਰੇ ਤੋਂ ਕੋਈ ਭਾਰਾ ਕੰਮ ਨਹੀਂ ਹੁੰਦਾ। ਪਰ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਹਨ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੇ ਗੁਜ਼ਾਰੇ ਵਾਸਤੇ ਤੇ ਬੱਚਿਆਂ ਦੀ ਫੀਸ ਤੀਹ ਕੁ ਹਜ਼ਾਰ ਰੁਪਏ ਦੇ ਨੇੜੇ ਹੈ, ਜੇ ਕੋਈ ਵੀਰ ਭਰ ਸਕਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।